ਮਾਨਸਾ ਦੇ ਪੁੱਤ ਨੇ ਮਾਰੀਆਂ ਨੇ ਮੱਲਾਂ, ਬਣ ਗਿਆ ਹੈ ਵੱਡਾ ਅਫਸਰ। ਉਸ ਦੇ ਸਵਾਗਤ ਲਈ ਪਿੰਡ ਵਿੱਚ ਹੈ ਵਿਆਹ ਵਰਗਾ ਮਾਹੌਲ ਤੇ ਮਾਪਿਆਂ ਕੋਲੋਂ ਨਹੀਂ ਸਾਂਭੇ ਜਾ ਰਹੇ ਖੁਸ਼ੀ ਦੇ ਹੰਝੂ। ਦੱਸ ਦਈਏ ਕਿ ਮਾਨਸੇ ਦੇ ਪੁੱਤ ਨੇ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਵੱਡਾ ਅਫਸਰ ਬਣ ਕੇ ਆਪਣੇ ਪਿੰਡ ਪਰਤ ਆਇਆ ਹੈ, ਜਿਸ ਦੇ ਸਵਾਗਤ ਲਈ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ ਤੇ ਉਸ ਦੇ ਮਾਪਿਆਂ ਦੇ ਕੋਲੋਂ ਖੁਸ਼ੀ ਦੇ ਹੰਝੂ ਸਾਂਭੇ ਨਹੀਂ ਜਾ ਰਹੇ। ਦੱਸ ਦਈਏ ਕਿ ਮਾਨਸਾ ਦੇ ਪਿੰਡ ਨੰਗਲ ਕਲਾਂ ਦਾ ਨਿਵਾਸੀ ਮਹਿਕਦੀਪ ਇੱਕ ਵੱਡਾ ਅਫਸਰ ਬਣ ਕੇ ਆਪਣੇ ਪਿੰਡ ਪਰਤ ਆਇਆ। ਦੱਸ ਦਈਏ ਕਿ ਮਹਿਕਦੀਪ ਹੁਣ ਫਲਾਈਂਗ ਅਫਸਰ ਬਣ ਕੇ ਆਪਣੇ ਪਿੰਡ ਆਇਆ ਹੈ, ਜਿੱਥੇ ਕਿ ਉਸ ਦੇ ਸਵਾਗਤ ਦੇ ਲਈ ਇੱਕ ਵੱਡਾ ਸਮਾਗਮ ਕੀਤਾ ਜਾ ਰਿਹਾ ਹੈ ਤੇ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਉਸ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਜਿਹੜੇ ਕਿ ਖੁਸ਼ੀ ਦੇ ਹੰਝੂ ਨੇ ਤੇ ਉਹਨਾਂ ਦੇ ਕੋਲੋਂ ਸਾਂਭੇ ਨਹੀਂ ਜਾ ਰਹੇ। ਮਹਿਕਦੀਪ ਦੇ ਮਾਪਿਆਂ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਮਹਿਕਦੀਪ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਸ ਦਾ ਸੁਪਨਾ ਸੀ ਕਿ ਉਹ ਫਲਾਈਂਗ ਅਫਸਰ ਬਣੇ ਤੇ ਹੁਣ ਉਸਨੇ ਲੰਬੀ ਮਿਹਨਤ ਤੋਂ ਬਾਅਦ ਫਲਾਈਂਗ ਅਫਸਰ ਬਣਨ ਦਾ ਆਪਣਾ ਸੁਪਨਾ ਪੂਰਾ ਕਰ ਲਿਆ ਹੈ। ਮਹਿਕਦੀਪ ਦੀ ਮਾਤਾ ਨੇ ਦੱਸਿਆ ਹੈ ਕਿ ਮਹਿਕਦੀਪ ਸ਼ੁਰੂ ਤੋਂ ਹੀ ਸ਼ਾਂਤ ਸੁਭਾਅ ਦਾ ਸੀ ਤੇ ਇਕੱਲਾ ਬੈਠ ਕੇ ਆਪਣੀ ਪੜ੍ਹਾਈ ਕਰਦਾ ਸੀ ਤੇ ਉਸਨੇ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਚਾਰ ਸਾਲ ਕੜੀ ਮਿਹਨਤ ਕੀਤੀ ਹੈ ਤੇ ਹੁਣ ਚਾਰ ਸਾਲ ਦੀ ਮਿਹਨਤ ਤੋਂ ਬਾਅਦ ਉਸਨੇ ਆਪਣਾ ਸੁਪਨਾ ਪੂਰਾ ਕਰ ਲਿਆ ਤੇ ਉਹ ਫਲਾਈਂਗ ਅਫਸਰ ਬਣ ਕੇ ਆਪਣੇ ਪਿੰਡ ਪਰਤ ਆਇਆ ਹੈ, ਜਿੱਥੇ ਕਿ ਉਸ ਦੇ ਸਵਾਗਤ ਦੇ ਲਈ ਪੂਰਾ ਪਿੰਡ ਖੜਾ ਹੈ ਤੇ ਹਾਰ ਪਾ ਕੇ ਉਸ ਦਾ ਸਵਾਗਤ ਕਰਕੇ ਉਸ ਨੂੰ ਪਿੰਡ ਦੀ ਜੂਹ ਤੋਂ ਅੱਗੇ ਲੰਘਾਇਆ ਗਿਆ ਹੈ। ਇੱਥੇ ਨਾਲ ਹੀ ਮਹਿਕਦੀਪ ਦੇ ਮਾਪਿਆਂ ਨੇ ਗੱਲਬਾਤ ਕਰਦਿਆਂ ਹੋਇਆਂ ਇਹ ਗੱਲ ਕਹੀ ਹੈ ਕਿ ਬੱਚੇ ਆਪਣੇ ਆਪ ਦੇ ਵਿੱਚ ਜਿਹੜੇ ਕੁਝ ਬਣਨਾ ਚਾਹੁੰਦੇ ਨੇ, ਕਈ ਵਾਰ ਉਹਨਾਂ ਨੂੰ ਆਜ਼ਾਦ ਛੱਡਣਾ ਪੈਂਦਾ ਹੈ ਤੇ ਉਹਨਾਂ ਦੀ ਸਪੋਰਟ ਵੀ ਕਰਨੀ ਪੈਂਦੀ ਹੈ ਤੇ ਔਰ ਹਮੇਸ਼ਾ ਹੀ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕਣ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਬੱਚਿਆਂ ਨੂੰ ਵੀ ਮਾਪਿਆਂ ਦੇ ਮਾਣ ਇੱਜ਼ਤ ਦਾ ਪੂਰਾ ਖਿਆਲ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਪੁੱਤ ਦੇ ਵੱਲੋਂ ਉਹਨਾਂ ਦਾ ਮਾਣ ਇੱਜ਼ਤ ਹਮੇਸ਼ਾ ਹੀ ਬਰਕਰਾਰ ਰੱਖਿਆ ਗਿਆ ਸੀ ਤੇ ਉਹਨਾਂ ਨੇ ਵੀ ਮਾਪੇ ਹੋਣ ਦਾ ਆਪਣਾ ਫਰਜ਼ ਨਿਭਾਇਆ ਹੈ ਤੇ ਆਪਣੇ ਬੱਚੇ ਮਹਿਕਦੀਪ ਦੀ ਹਮੇਸ਼ਾ ਹੀ ਸਪੋਰਟ ਕੀਤੀ ਹੈ ਤੇ ਉਸ ਨੂੰ ਅੱਗੇ ਵਧਣ ਲਈ ਪ੍ਰੇਰਿਆ ਹੈ ਤੇ ਜਿਸ ਦੇ ਤਹਿਤ ਹੀ ਮਹਿਕਦੀਪ ਹੁਣ ਇੱਕ ਵੱਡਾ ਅਫਸਰ, ਫਲਾਈਂਗ ਅਫਸਰ ਬਣ ਕੇ ਪਿੰਡ ਪਰਤਿਆ ਹੈ। ਇੱਥੇ ਨਾਲ ਹੀ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਮਹਿਕਦੀਪ ਨੇ ਇਹ ਗੱਲ ਕਹੀ ਹੈ ਕਿ ਡਿੱਗ ਡਿੱਗ ਕੇ ਹੀ ਸਵਾਰ ਹੋਈਦਾ, ਅਗਰ ਇੱਕ ਵਾਰ ਹਾਰ ਹੋ ਜਾਵੇ ਤਾਂ ਇਸ ਤੋਂ ਘਬਰਾਉਣਾ ਨਹੀਂ ਚਾਹੀਦਾ, ਬਲਕਿ ਹੋਰ ਮਿਹਨਤ ਕਰਕੇ ਅੱਗੇ ਵਧਣਾ ਚਾਹੀਦਾ ਹੈ। ਮਹਿਕਦੀਪ ਨੇ ਇਹ ਗੱਲ ਕਹੀ ਹੈ ਕਿ ਉਹ ਵੀ ਬਹੁਤ ਵਾਰ ਅਸਫਲ ਹੋਇਆ ਹੈ, ਉਸ ਨੂੰ ਵੀ ਬਹੁਤ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਉਹ ਇਸ ਹਾਰ ਤੋਂ, ਜਿਹੜੀਆਂ ਵਾਰ-ਵਾਰ ਹਾਰਾਂ ਹੁੰਦੀਆਂ ਸਨ, ਇਸ ਤੋਂ ਘਬਰਾਇਆ ਨਹੀਂ, ਬਲਕਿ ਦੁਬਾਰਾ ਹੋਰ ਜ਼ਿਆਦਾ ਮਿਹਨਤ ਕਰਕੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਗਿਆ ਤੇ ਹੁਣ ਉਹ ਜਿਹੜਾ ਕਿ ਫਲਾਈਂਗ ਅਫਸਰ ਬਣ ਕੇ ਆਪਣੇ ਪਿੰਡ ਪਰਤ ਆਇਆ ਤੇ ਹੁਣ ਉਸ ਦਾ ਸਵਾਗਤ ਉਸ ਦੇ ਪਿੰਡ ਵਾਲਿਆਂ ਵੱਲੋਂ ਤੇ ਮਾਪਿਆਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਵੀ ਬਣਿਆ ਹੋਇਆ। ਨਾਲ ਹੀ ਜਿਹੜਾ ਮਹਿਕਦੀਪ ਹੈ, ਉਸ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਨੇ ਤੇ ਮਾਪਿਆਂ ਨੇ ਸਾਰੇ ਹੀ ਹੋਰ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਅੱਗੇ ਵਧਣ ਦੇ ਲਈ ਹਮੇਸ਼ਾ ਪ੍ਰੇਰਨਾ ਚਾਹੀਦਾ ਹੈ। ਮਹਿਕਦੀਪ ਦੀ ਇਸ ਉਪਲਬਧੀ ਦੇ ਨਾਲ ਪੂਰੇ ਜ਼ਿਲ੍ਹੇ ਦਾ ਮਾਣ ਹੋਰ ਜ਼ਿਆਦਾ ਵੀ ਵਧਿਆ ਤੇ ਉਂਝ ਵੀ ਮਾਨਸਾ ਆਪਣੀ ਹਿੰਮਤ ਦੇ ਲਈ ਜਾਣਿਆ ਜਾਂਦਾ ਹੈ। ਇਹ ਗੱਲ ਜੱਗ ਜ਼ਾਹਿਰ ਹੈ ਕਿ ਮਾਨਸਾ ਦੇ ਕੁਝ ਅਜਿਹੇ ਕਲਾਕਾਰ ਵੀ ਹੋਏ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਮਾਨਸੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਜਿਸ ਦੇ ਨਾਲ ਨਾਲ ਪੰਜਾਬ ਨੇ ਵੀ ਪੂਰੀ ਦੁਨੀਆ ਦੇ ਨਕਸ਼ੇ ਦੇ ਉੱਪਰ ਆਪਣੀ ਛਾਪ ਛੱਡੀ ਹੈ। ਤੇ ਹੁਣ ਮਾਨਸਾ ਪਿੰਡ, ਮਾਨਸਾ ਦੇ ਜਿਹੜਾ ਇੱਕ ਪਿੰਡ ਹੈ ਨੰਗਲ ਕਲਾਂ, ਉੱਥੋਂ ਦੇ ਪੁੱਤ ਮਹਿਕਦੀਪ ਨੇ ਫਲਾਈਂਗ ਅਫਸਰ ਬਣ ਕੇ ਪੰਜਾਬ ਦਾ, ਆਪਣੇ ਜ਼ਿਲ੍ਹੇ ਦਾ ਪੂਰਾ ਜਿਹੜਾ ਨਾਮ ਹੈ ਉਹ ਰੌਸ਼ਨ ਕਰ ਦਿੱਤਾ ਹੈ।